ਸਾਡੀ ਕੋਸ਼ਿਸ਼ ਇਹ ਆ ਵੀ ਜਿਹੜੇ ਮੂੰਹ ਬਣ ਕੇ ਵਹੀਕਲ ਚਲਾਉਂਦੇ ਸ਼ਹਿਰ ਵਾਸੀਆਂ ਨੂੰ ਫੀਲ ਆ ਵੀ ਮੂੰਹ ਬਣ ਕੇ ਨਾ ਚਲਾਓ ਆਪਣੀ ਆਈਡੈਂਟੀ ਨਾ ਛਾਓ ਜਿਹੜੇ ਇਹ ਤਾਂ ਅ ਤੱਕ ਜਿਹੜਾ ਮੂੰਹ ਟੱਕ ਕੇ ਜਾ ਰਹੇ ਉਹਨਾਂ ਦੇ ਚਾਲਾਂ ਕਿਉਂ ਕਿਤੇ ਜਾਂਦੇ ਦੇਖੋ ਜੀ ਉਹਨਾਂ ਦੇ ਮਾਨਜਗ ਸਾਡੇ ਜੀਤੀ ਸਾਹਿਬ ਵੱਲੋਂ ਮਾਨਜਗ ਐਡਿਸਪੀਟਰੈਪ ਸਾਹਿਬ ਵੱਲੋਂ ਸਖਤ ਐਟ ਹੋਈ ਆ ਵੀ ਕ੍ਰਾਈਮ ਨੂੰ ਰੋਕਣ ਵਾਸਤੇ ਜਿਹੜਾ ਜਿਹੜਾ ਵੀ ਮੂੰਹ ਬੰਨੇਗਾ ਉਹਦੇ ਖਿਲਾਫ ਸਖਤ ਕਾਰਵਾਈ ਕਰ ਰਹੇ ਆ ਤੇ ਕਰਾਂਗੇ ਸਰ ਅਜੇ ਤੱਕ ਕਾਫੀ ਜਿਹੜੇ ਲੋਗ ਆ ਮੂੰਹ ਟਾ ਕੇ ਜਾ ਰਹੇ ਨੇ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ ਬਿਲਕੁਲ ਜੀ ਜਦੋਂ ਇਹ ਪ੍ਰੋਪਰ ਨਾਕਾ ਲਗਾਣੇ ਆ ਜਿਹੜਾ ਮੂੰਹ ਟਾ ਕੇ ਨਿਕਲਦਾ ਉਹਦੇ ਖਿਲਾਫ ਕਾਰਵਾਈ ਕਰਦੇ ਆ ਉਸ ਜਿਹੜੇ ਪਰਿਵਾਰਕ ਲੋਕ ਹੁੰਦੇ ਆ ਸਾਨੂੰ ਪਤਾ ਲੱਗ ਜਾਂਦਾ ਉਹਨਾਂ ਨੂੰ ਮਗਲ ਹੈ ਕਿ ਗਾਈਡ ਕਰੇ ਦਾ ਵੀ ਤੁਸੀਂ ਮੂੰਹ ਬੰਨ ਕੇ ਨਿਕਲਣਾ ਆਡੈਂਟੀ ਨਹੀਂ ਛਵਾਉਣੇ ਸਰ ਗਰਮੀ ਦਾ ਮੌਸਮ ਹੈ ਲੋਕਾਂ ਦਾ ਕਹਿੰਦਾ ਜੀ ਸਕ੍ਰੀਨ ਤੇ ਕਾਫੀ ਫਰਕ ਪੈਂਦਾ ਜਿਸ ਕਰਕੇ ਇਹ ਨਹੀਂ ਕਰਦੇ ਕੋਈ ਜੀ ਇਹੋ ਜਿਹੀ ਕੋਈ ਗੱਲ ਨਹੀਂ ਕੋਈ ਗਰਮੀ ਇੰਨੀ ਵੀ ਨਹੀਂ ਹੈਗੀ ਜਿਵੇਂ ਆਪਾਂ ਮਹਿਸੂਸ ਕਰਦੇ ਆ ਸਰ ਥਲੂ ਘਰਣ ਲੈ ਕੇ ਵੀ ਇਹ ਹੁਕਮ ਜਾਰੀ ਕੀਤਾ ਗਿਆ ਜੀ ਕਿਉਂਕਿ ਥਲੂ ਘਰ ਆਉਣ ਵਾਲਾ ਉਸ ਤੋਂ ਪਹਿਲਾਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਜੀ ਅੱਜ ਬਿਲਕੁਲ ਜੀ ਇਹ ਸਾਰਾ ਕੁਝ ਲਾ ਨ ਆਰਡਰ ਦੀ ਸਥਿਤੀ ਨੂੰ ਕਾਬੂ 'ਚ ਰੱਖਣ ਵਾਸਤੇ ਟ੍ਰੈਫਿਕ ਸੁਮੂਤ ਚੱਲੇ ਸ਼ਹਿਰ ਵਾਸੀਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਕਿਸੇ ਤਰ੍ਹਾਂ ਦਾ ਉਈ ਵਾਰਦਾਤ ਨਾ ਹੋਵੇ ਇਹਦੇ ਵਿੱਚ ਕਈ ਚੀਜ਼ਾਂ ਆ ਜਾਂਦੀਆਂ ਜੀ ਬਹੁਤ ਭਾਰਤ ਪਾਕਿਸਤਾਨ ਦੇ ਤਣਾਅ ਨੂੰ ਲੈ ਕੇ ਵੀ ਜਿਹੜਾ ਮਾਹੌਲ ਖਰਾਬ ਹੋਇਆ ਸੀ ਉਸ ਨੂੰ ਲੈ ਕੇ ਵੀ ਲੱਗਦਾ ਪਿਆ ਜੀ ਕਿ ਲੱਗਿਆ ਗਿਆ ਇਹ ਕੰਮ ਇਹ ਸਾਰਾ ਕੁਝ ਸਿੱਜੇ ਆ ਗਿਆ ਜੀ ਆਪਾਂ ਲਾਅਨ ਆਰਡਰ ਮੈਂਟੇਨ ਰੱਖਣਾ ਜੀ ਸ਼ਹਿਰ ਵਾਸੀਆਂ ਦੀ ਸੁਰੱਖਿਆ ਔਰ ਜਿਹੜਾ ਕ੍ਰਾਈਮਨਲ ਬੰਦਾ ਵਾ ਉਹਨੇ ਕ੍ਰਾਈਮ ਕਰਨਾ ਅਸੀਂ ਉਹਨਾਂ ਨੂੰ ਰੋਕਣਾ ਸਾਡੀ ਕੋਸ਼ਿਸ਼ ਇਹ ਆ ਕਿ ਜਿਹੜੇ ਮੂੰਹ ਬਣ ਕੇ ਵਹੀਕਲ ਚਲਾਉਂਦੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਮੂੰਹ ਬਣ ਕੇ ਨਾ ਚਲਾਓ ਆਪਣੀ ਆਈਡੈਂਟੀ ਨਾ ਛਾਓ ਠੀਕ ਹੈ ਜੀ